ਬਰਥਡੇ ਕੇਕ ਬਿਨਾਂ ਜਿਨ੍ਹਾਂ ਦਾ ਬਰਥਡੇ ਅਧੂਰਾ ਜਾਂ ਕਿਸੇ ਵੀ ਸੈਲੀਬ੍ਰੇਸ਼ਨ ਨੂੰ ਅਧੂਰਾ ਸਮਝਦੇ ਨੇ ਉਹ ਕੇਕ ਤੋਂ ਬਿਨਾਂ, ਉਹਨਾਂ ਲਈ ਬਹੁਤ ਬੁਰੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਦੇ ਖਾਸ ਮਿੱਤਰਾਂ ਕੋਲੇ ਤਾਂ ਜ਼ਰੂਰ ਕਰੋ ਤੇ ਆਪਦੇ ਰਿਸ਼ਤੇਦਾਰਾਂ, ਭੈਣ ਭਾਈਆਂ ਕੋਲੇ ਜ਼ਰੂਰ ਸ਼ੇਅਰ ਕਰੋ ਇਸ ਵੀਡੀਓ ਨੂੰ। ਦੋਸਤੋ, ਜਦੋਂ ਵੀ ਆਪਾਂ ਕੇਕ ਲਿਆਉਂਦੇ ਆ, ਕੇਕ ਦੇ ਉੱਤੇ ਆਪਾਂ ਜਿਹਦਾ ਸੈਲੀਬ੍ਰੇਸ਼ਨ ਹੁੰਦਾ ਹੈ ਜਾਂ ਜਿਹਦਾ ਬਰਥਡੇ ਹੁੰਦਾ ਹੈ, ਉਹਦਾ ਮੂੰਹ ਆਪਾਂ ਕੇਕ ਦੇ ਉੱਤੇ ਮਾਰਦੇ ਆ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੇਕ ਨੂੰ ਸ਼ੇਪ ਦੇਣ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਨੇ, ਬੇਕਰੀਆਂ ਨੇ, ਉਹ ਇਹਦੇ ਵਿੱਚ ਸਲਾਈਆਂ ਪਾਉਂਦੀਆਂ ਨੇ ਲੱਕੜ ਦੀਆਂ, ਲੱਕੜ ਦੇ ਡੱਕੇ ਪਾ ਦਿੰਦੇ ਨੇ ਜਦੋਂ ਇਹਨੂੰ ਸ਼ੇਪ ਦੇਣ ਵਾਸਤੇ। ਤੇ ਆਪਾਂ ਜਦੋਂ ਫੜ ਕੇ ਅਗਲੇ ਦਾ ਮੂੰਹ ਦੇ ਉੱਤੇ ਮਾਰਦੇ ਆ, ਤਾਂ ਬਾਈ ਜੀ, ਬਹੁਤ ਜਗ੍ਹਾ ਇਸ ਤਰ੍ਹਾਂ ਦੇ ਇਨਸੀਡੈਂਟ ਹੋ ਚੁੱਕੇ ਨੇ ਕਿ ਅਗਲੇ ਦੇ ਅੱਖ 'ਚ ਵੱਜਦਾ ਹੈ, ਬਹੁਤਿਆਂ ਦੀ ਅੱਖ ਤੱਕ ਜਾ ਚੁੱਕੀ ਹੈ ਇਸ ਕਾਰਨਾਮੇ ਕਾਰਨ ਇਸ ਦੇ ਨਾਲ। ਤੇ ਆ ਪਿੱਛੇ ਜਿਹੇ ਹੁਣ ਪੰਜਾਬ ਦੇ ਵਿੱਚ ਕਿੰਨੀ ਵੱਡੀ ਖਬਰ ਫੈਲੀ ਸੀ ਕਿ ਬਰਥਡੇ ਕੇਕ ਖਾਣ ਦੇ ਨਾਲ ਇੱਕ ਕੁੜੀ ਦੀ ਜਾਨ ਗਈ ਹੈ। ਤੇ ਉਸ ਤੋਂ ਬਾਅਦ ਦੋਸਤੋ, ਉਸ ਕੁੜੀ ਦੀ ਜਿਹੜੀ ਮੈਡੀਕਲ ਰਿਪੋਰਟ ਵੀ ਆ ਚੁੱਕੀ ਹੈ, ਜਿਹਦੇ ਵਿੱਚ ਇਹ ਪਾਇਆ ਗਿਆ ਕਿ ਕੇਕ ਦੇ ਵਿੱਚ ਜ਼ਹਿਰ ਸੀ। ਸੋ ਕੈਮੀਕਲਾਂ ਦੇ ਨਾਲ ਬਣਦੀਆਂ ਨੇ ਇਹ ਚੀਜ਼ਾਂ, ਅਵੋਇਡ ਕਰਿਆ ਕਰੋ। ਅਗਰ ਬਰਥਡੇ ਮਨਾਉਣਾ ਵੀ ਹੈ ਤਾਂ ਹੋਰ ਬਹੁਤ ਸਾਰੇ ਪਕਵਾਨ ਨੇ, ਆਪਾਂ ਘਰੇ ਇੱਕ ਚੰਗੀ ਖੀਰ ਬਣਾ ਕੇ ਜਾਂ ਹੋਰ ਕੜਾਹ ਪ੍ਰਸ਼ਾਦ ਜਾਂ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਅਰਦਾਸ ਕਰਾ ਕੇ ਪ੍ਰਸ਼ਾਦ ਉੱਥੇ ਵੀ ਦੇਗ ਕਰਾ ਕੇ, ਬਹੁਤ ਸਾਰੇ ਤਰੀਕੇ ਨੇ। ਜੇ ਆਪਾਂ ਮੰਦਿਰ ਜਾਂਦੇ ਹਾਂ ਤਾਂ ਮੰਦਿਰ ਜਾ ਕੇ ਆਪਾਂ ਹਨਾ ਉਸ ਤਰ੍ਹਾਂ ਦੀ ਪੂਜਾ ਅਰਚਨਾ ਕਰਵਾ ਸਕਦੇ ਹਾਂ, ਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਅਵੋਇਡ ਕਰੋ ਦੋਸਤੋ। ਇਹ ਬਹੁਤ ਬੁਰੀ ਖਬਰ ਹੈ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਨਾਲ ਜਿਹੜੀ ਲੋਕਾਂ ਦੀ ਆ ਉਹ ਅੱਖ ਜਾ ਚੁੱਕੀ ਹੈ ਤੇ ਬਹੁਤ ਲੋਕਾਂ ਦੀ ਜਾਨ ਜਾ ਚੁੱਕੀ ਹੈ ਕੇਕ ਖਾ ਖਾ ਕੇ।